ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ G twenty four Media Network। ਅਸੀਂ ਅੱਜ ਹੋਂਦ ਚਿੱਲੜ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਾਰਾਂ ਸਿੱਖ ਪਰਿਵਾਰ ਦੇ ਜਿਹੜੇ ਜੀ ਸੀਗੇ, ਜਿਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਜਿਉਂਦਿਆਂ ਨੂੰ, ਜੋ ਕਿ ਖੂਹ ਦੇ ਵਿੱਚ ਨਾਲੇ ਜਿਉਂਦਿਆਂ ਨੂੰ ਸੁੱਟ ਦਿੱਤਾ ਗਿਆ ਸੀ, ਉੱਤੇ ਤੇਲ ਪਾ ਕੇ ਸਾੜਿਆ ਗਿਆ ਸੀ, ਜਿਹਦੇ ਵਿੱਚ ਬਜ਼ੁਰਗ ਸੀਗੇ, ਨੌਜਵਾਨ ਸੀ ਤੇ ਕੁਝ ਬੱਚੇ ਵੀ ਸੀਗੇ। ਤੇ ਆਓ ਉੱਥੇ ਆਪਾਂ ਪਹੁੰਚੇ ਹਾਂ ਅੱਜ ਉਸ ਪਿੰਡ ਦੇ ਵਿੱਚ, ਉੱਥੇ ਜਿਹੜੇ ਕਿ ਇਸ ਟਾਈਮ ਦੇ ਉੱਤੇ ਪੰਜਾਬ ਤੋਂ ਚੱਲ ਕੇ ਆਏ ਨੇ ਮੋਗੇ ਜ਼ਿਲ੍ਹੇ ਤੋਂ ਦਸ ਭਾਈ ਦਰਸ਼ਨ ਸਿੰਘ ਜੀ ਘੋਲੀਆ, ਜੋ ਕਿ ਲੰਮੇ ਸਮੇਂ ਤੋਂ ਸੰਘਰਸ਼ ਲੜਦੇ ਲੜਦੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ। ਆਓ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜਥੇਦਾਰ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕੀ ਨਾਮ ਜਥੇਦਾਰ ਜੀ ਆਪਣਾ ਜੀ?
ਦਾਸ ਹੋਣਚਲ ਸਿੱਖ ਇਨਸਾਫ ਕਮੇਟੀ ਦਰਸ਼ਨ ਸਿੰਘ ਘੋਲੀਆ।
ਇਹ ਅਹ ਭਾਈ ਦਰਸ਼ਨ ਸਿੰਘ ਘੋਲੀਆ ਸਾਹਿਬ, ਜਿਹੜੇ ਤੁਸੀਂ ਇੱਥੇ ਪਹੁੰਚੇ ਆ, ਇੱਥੇ ਕਿਹੜੇ ਸੰਨ ਚ ਆ ਕੇ ਪਹੁੰਚੇ ਹੋ?
ਇਹ ਜੋ ਹੋਣਚਲ ਪਿੰਡ ਜ਼ਿਲ੍ਹਾ ਰਵਾੜੀ ਹਰਿਆਣਾ ਸਟੇਟ 'ਚ ਆ, ਦੋ ਨਵੰਬਰ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜੋ ਜਨੂੰਨੀਆਂ ਦੀ ਭੀੜ ਨੇ ਇਹ ਹੱਸਦੇ ਵਸਦੀ ਸਿੱਖਾਂ ਦੀ ਢਾਣੀ ਨੂੰ, ਇਹ ਬਾਰਾਂ ਤੋਂ ਤੇਰਾਂ ਪਰਿਵਾਰ ਰਹਿੰਦੇ ਸੀ, ਬੱਤੀ ਜੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਸੀ।
ਇਹ ਇਹ ਕਿ ਜਿਹੜੀ ਢਾਣੀ ਆ ਸਿੱਖਾਂ ਦੀ, ਇਹਦੇ ਵਿੱਚ ਕੌਣ ਸੀਗੇ, ਕਿਹੜੀ ਕਿਹਦੀ ਢਾਣੀ ਵੱਜਦੀ ਸੀ, ਉਹਨਾਂ ਦਾ ਦੱਸੋ ਜੀ ਨਾਂ ਉਹਨਾਂ ਲਿਆ।
ਇਹ ਉਹ ਪਿੰਡ ਆ। ਇਹ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਸਰੂਪ ਸਿੰਘ, ਬਿਸ਼ਨ ਸਿੰਘ, ਕਰਤਾਰ ਸਿੰਘ, ਉੱਤਮ ਸਿੰਘ, ਗੁਰਮੁਖ ਸਿੰਘ ਤੇ ਪ੍ਰੇਮ ਸਿੰਘ, ਹਰਭਜਨ ਸਿੰਘ, ਜੋ ਉਹਨਾਂ ਦੇ ਬੱਚੇ ਆ ਜੋਗਿੰਦਰ ਸਿੰਘ, ਵੱਖ-ਵੱਖ ਨਾਂ ਉਹਨਾਂ ਦੇ ਗਾਂਹ ਬਾਰਾਂ ਤੇਰਾਂ ਪਰਿਵਾਰ ਰਹਿੰਦੇ ਸੀ। ਇਸ ਢਾਣੀ ਦੇ ਵਿੱਚ ਬਹੁਤ ਖੁਸ਼ਹਾਲ ਸੀ, ਆਪਦੇ ਸਮੇਂ ਦੇ ਹਿਸਾਬ ਨਾਲ ਹੱਸਦੇ ਵਸਦੇ ਸੀ। ਉੱਨੀ ਸੌ ਸੰਤਾਲੀ 'ਚ ਇਹ ਮੁੜ ਵਸੇਬਾ ਕਰਕੇ ਪਾਕਿਸਤਾਨ ਤੋਂ ਆਏ ਸੀ। ਵਧੀਆ ਇਹਨਾਂ ਦੇ ਕਾਰੋਬਾਰ ਸੀ, ਵਧੀਆ ਖੁਸ਼ਹਾਲ ਰਹਿੰਦੇ ਸੀ, ਪਰ ਕੁਛ ਰੱਬ ਨੂੰ ਮਨਜ਼ੂਰ ਨਹੀਂ ਸੀ, ਜੋ ਕਿ ਇਹਨਾਂ ਨਾਲ ਬਹੁਤ ਹੀ ਦੁਖਦਾਈ ਘਟਨਾ ਜਿੱਥੇ ਆਪਾਂ ਹੋਣ ਚੱਲ ਖੜ੍ਹੇ ਹਾਂ, ਤੁਸੀਂ ਆਹ ਹਵੇਲੀਆਂ ਦਿਖਾ ਰਹੇ ਹਾਂ ਔਰ ਮਨ ਭਰਦਾ, ਮਨ ਅੱਜ ਗੱਲ ਕਰਨ ਨੂੰ ਜੀ ਨਹੀਂ ਕਰਦਾ, ਮਨ ਦੁਖੀ ਹੋ ਕੇ ਇਹਦੇ ਬਾਰੇ ਉਹਨੂੰ ਜਾਣਕਾਰੀ ਦੇ ਰਿਹਾ ਵੀ ਇਹ ਹੱਸਦੀ ਵਸਦੀ ਜੋ ਕਿ ਸਿੱਖਾਂ ਦੀ ਢਾਣੀ ਸੀ, ਜੋ ਕਿ ਜਨੂੰਨੀਆਂ ਦੀ ਭੀੜ ਨੇ ਇੱਕ ਗਿਣੀ ਮਿਥੀ ਯੋਜਨਾ ਰਾਹੀਂ ਇਹਦੇ ਸਵੇਰੇ ਆਏ ਬੱਸਾਂ ਭਰ ਕੇ ਰੋਡਵੇਜ਼ ਦੀਆਂ, ਨੌਜਵਾਨ ਮੁੰਡੇ ਜਿਨ੍ਹਾਂ ਕੋਲ ਰਾੜਾਂ, ਤੇਲ ਦੀਆਂ ਬੋਤਲਾਂ, ਮਾਰੂ ਹਥਿਆਰ, ਜਿਨ੍ਹਾਂ ਨੇ ਕਿ ਬੁੜੀਆਂ ਨੂੰ, ਬੀਬੀਆਂ ਨੂੰ ਫੱਟੜ ਕਰ ਦਿੱਤਾ, ਜਿਸ ਵਿੱਚ ਬੱਤੀ ਜਿਹੜੇ ਇੱਥੋਂ ਦੇ ਸਿੱਖ ਪਰਿਵਾਰ ਸੀ ਢਾਣੀ ਦੇ, ਉਹਨਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਸ਼ਹੀਦ ਕਰ ਦਿੱਤਾ।
ਇਹ ਜਿਹੜੇ ਪਰਿਵਾਰ ਨਾਲ ਦੇ ਇੱਕੋ ਪਰਿਵਾਰ ਦੇ ਸੀ ਜਿਹੜੇ ਬਾਰਾਂ ਜਣੇ ਸ਼ਹੀਦ ਕੀਤੇ ਜੀ?
ਇਹ ਜੀ ਬਾਰਾਂ ਤੇਰਾਂ ਪਰਿਵਾਰਾਂ ਦੇ ਵੱਖੋ ਵੱਖ ਸੀਗੇ।
ਅੱਛਾ ਜੀ, ਇਹ ਜਿਹੜੇ ਪ- ਉਹ ਪਰਿਵਾਰ ਦੇ ਵਿੱਚੋਂ ਕੋਈ ਹੈ ਵੀ ਇਸ ਟਾਈਮ ਦੇ ਉੱਤੇ ਕੋਈ ਉਹਨਾਂ ਪਰਿਵਾਰ ਦੇ ਜਿਹੜਾ ਬਾਰਾਂ ਸ਼ਹੀਦ ਹੋਏ ਸੀਗੇ?
ਇਹ ਪਰਿਵਾਰਾਂ ਦੇ ਵਿੱਚੋਂ ਜਦੋਂ ਇਹ ਘਟਨਾ ਵਾਪਰੀ ਆ ਤੇ ਪਿੰਡ ਦੇ ਬਹੁਤ ਚੰਗੇ ਮੋਹਤਬਰ ਬੰਦਿਆਂ ਨੇ ਇੱਥੋਂ ਉਹਨਾਂ ਨੂੰ ਸਵੇਰੇ ਕੱਢਿਆ ਟਰੈਕਟਰਾਂ ਤੇ, ਨੇੜੇ ਗੜਗਾਉਂ ਕੈਂਪਾਂ 'ਚ ਲੈ ਗਏ, ਜੋ ਸਰਕਾਰ ਨੇ ਇੱਕ ਕੈਂਪ ਬਣਾਇਆ ਸੀ। ਉਦੋਂ ਬਾਅਦ ਜਿੱਥੇ ਜਿੱਥੇ ਉਹਨਾਂ ਦੇ ਪੰਦਰਾਂ ਵੀਹਾਂ ਦਾ ਰਿਸ਼ਤੇਦਾਰ ਸੀ, ਜਿਵੇਂ ਕੋਈ ਪੀਲੀ ਬੰਗਾ ਜਾ ਵੜੇ ਹਰਭਜਨ ਸਿੰਘ ਦਾ ਪਰਿਵਾਰ, ਕੋਈ ਮਹਾਰਾਸ਼ਟਰ ਜਾ ਵੜਿਆ, ਕੋਈ ਰਾਜਸਥਾਨ ਜਾ ਵੜਿਆ, ਕੋਈ ਲੁਧਿਆਣੇ ਪ੍ਰੇਮ ਸਿੰਘ ਹਰਭਜਨ ਸਿੰਘ ਪਰਿਵਾਰ ਆ, ਉੱਥੇ ਰਹਿੰਦੇ ਆ। ਉੱਤਮ ਸਿੰਘ ਦਾ ਪਰਿਵਾਰ ਆ, ਪ੍ਰਤਾਪ ਸਿੰਘ ਜੋਗਿੰਦਰ ਸਿੰਘ ਬਠਿੰਡੇ ਰਹਿੰਦੇ ਆ। ਜੋ ਕਿ ਇੱਕ ਬੀਬੀ ਸਰਜੀਤ ਕੌਰ ਆ, ਜਿਸ ਵਿੱਚ ਪਹਿਲਾਂ ਆਪ ਜ਼ਿਕਰ ਕੀਤਾ ਵੀ ਬਾਰਾਂ ਜੀ ਗਵਾ ਚੁੱਕੀ ਆ। ਉਹ ਬੀਬੀ ਇਕੱਲੀ ਬਾਰਾਂ ਜੀ ਤੋਂ ਸਰਜੀਤ ਕੌਰ ਬਚੀ ਆ, ਜੋ ਕਿ ਬਿਮਾਰ ਹੋਣ ਕਰਕੇ ਆਪਦੇ ਰਿਸ਼ਤੇਦਾਰੀ ਵਿੱਚ ਗਈ ਸੀਗੀ।
ਉਸ ਟਾਈਮ ਤੇ ਬੀਬੀ ਜੀ ਦੇ ਜਿਹੜੇ ਅੱਗੇ ਬੱਚੇ, ਉਹਨਾਂ ਦੀ ਕਿੰਨੀ ਉਮਰ ਸੀ?
ਉਹਨਾਂ ਦੀ ਉਮਰ ਦੋ ਦੋ ਸਾਲ ਦੀ, ਚਾਰ ਸਾਲ ਦੀ ਸੀ। ਜਿਹੜੇ ਉਹਨਾਂ ਬੱਚਿਆਂ ਨੂੰ ਦੋ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬੁੱਢੇ ਨੂੰ ਬਖਸ਼ਿਆ ਗਿਆ। ਦੋ ਸਾਲ ਦੇ ਬੱਚੇ ਨੂੰ ਕੰਧਾਂ ਨਾਲ ਪਟਕਾ ਪਟਕਾ ਕੇ ਮਾਰਿਆ ਜਨੂਨੀਆਂ ਨੇ, ਔਰ ਅਣਘਰਤ ਬੰਦੇ ਨੇ ਇਹ ਵੀ ਨਹੀਂ ਸੋਚਿਆ ਵੀ ਇਹ ਦੋ ਸਾਲ ਦਾ ਬੱਚਾ ਬੱਚਾ ਉਹ ਦੁੱਧ ਚੁੰਘਦਾ ਸੀ। ਇਹ ਸਰਜੀਤ ਕੌਰ ਦਾ ਪਰਿਵਾਰ ਸੀ, ਅਰਜਨ ਸਿੰਘ ਜੋ ਇਹਨਾਂ ਦਾ ਪਰਿਵਾਰ ਸੀਗਾ, ਉਹਨਾਂ ਦੇ ਪਰਿਵਾਰ ਤੋਂ ਜੋ ਅੱਜ ਕੱਲ੍ਹ ਰਵਾੜੀ ਰਹਿੰਦੇ ਆ। ਗੋਪਾਲ ਸਿੰਘ ਜੋ ਪਰਿਵਾਰ ਦੇ ਘਰੇ ਵਿਆਹੀ ਹੋਈ ਕੁੜੀ ਆ ਸਰਜੀਤ ਕੌਰ, ਉਹ ਬਾਰਾਂ ਜੀ ਗਵਾ ਚੁੱਕੀ ਆ, ਉਹ ਰਵਾੜੀ ਰਹਿ ਰਹੇ ਆ।